ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂ, ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਕੁਲਵਿੰਦਰ ਸਿੰਘ ਬਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਤਹਿਸੀਲ ਨੇੜੇ ਪਿੰਡ ਬਾਈ?
ਨੇੜੇ ਬਈ, ਭਦੌੜ ਵੀ ਰਹਿੰਦਾ, ਭਾਈ ਰੂਪਾ ਵੀ ਰਹਿੰਦਾ, ਨੈਣੇਵਾਲ ਵੀ।
ਮੋਬਾਈਲ ਨੰਬਰ ਬੋਲ ਦਿਓ।
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੱਛੀ ਦੇ ਨੇ, ਕਿੰਨੀ ਉਮਰ ਹੈ ਜੀ?
ਇਹ ਬਈ ਸਾਰੀਆਂ ਹੀ ਵੱਛੀਆਂ ਆਹ ਤਿੰਨ ਤਾਂ ਗਿਆਰਾਂ ਗਿਆਰਾਂ ਮਹੀਨਿਆਂ ਦੀਆਂ, ਉਹ ਬੱਚਾ ਇਹ ਸਾਢੇ ਦਸ ਮਹੀਨਿਆਂ ਦਾ ਪਰਲਾ ਵੀ।
ਠੀਕ ਆ, ਠੀਕ ਆ ਬਾਈ। ਹੂੰ ਹੋਰ ਠੀਕ ਆ।
ਸਾਰੀਆਂ ਖੀਰੀਆਂ, ਚਾਰ ਥਣਾਂਗੇ, ਪੂਰੀਆਂ ਟੌਪ ਦੀਆਂ ਬਰੀਡ ਵਾਲੀਆਂ ਵੱਛੀਆਂ ਹੈਗੀਆਂ ਸਾਰੀਆਂ।
ਸਾਰੀਆਂ ਦੀ ਉਮਰ ਬਾਈ ਛੋਟੀ ਹੋਈ ਆ, ਦਸ ਕੁ ਮਹੀਨੇ ਤਕਰੀਬਨ ਉਮਰ ਆ।
ਹਾਂ ਹਾਂ ਬਈ,
ਚਾਰੀਆਂ ਹੀ ਬਾਈ ਦੰਦਾਂ ਚੋਂ ਜਿਹੜੀਆਂ ਬਿਲਕੁਲ ਖੀਰੀਆਂ ਨੇ।
ਖੀਰੀਆਂ ਖੀਰੀਆਂ ਬਈ ਸਾਰਿਆਂ ਦੀਆਂ ਝੋਲੀਆਂ ਚੰਗੀਆਂ, ਗੱਭਣਾਂ ਵਰਗੀਆਂ ਝੋਲੀਆਂ ਸਾਰੀਆਂ ਦੀਆਂ।
ਥਣ ਝੋਲੀ ਦੀਆਂ ਬਾਈ ਕਹਿੰਦਾ ਚਾਰ ਹੀ ਸਾਫ਼ ਨੇ ਹੈਗੀਆਂ ਹਨਾ, ਕੋਈ ਖੋਟ ਨਹੀਂ ਛਾਂਗ ਨਹੀਂ।
ਹਾਂ, ਚੌਂਕ ਚੁੰਕ ਸਾਰੀਆਂ ਬੱਸੀਆਂ ਦੀ ਪੂਰੀ ਫੁੱਲ ਆ ਬਈ।
ਠੀਕ ਆ। ਤੋਰਾ ਤਾਰਾ ਬੜਾ ਕਮਾਲ ਦਾ ਹਨਾ, ਫੇਸ ਦੇਖੋ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ।
ਹਾਂ ਹਾਂ ਬਈ, ਪੂਰੀ ਇੱਕ ਨੰਬਰ ਹੈਗੀ। ਫੇਸ ਬਿਊਟੀ ਦਿਖਾ ਦੇ, ਬਾਕੀ ਫੁੱਲ ਟੋਆ ਪੈਂਦਾ ਗਾ।
ਠੀਕ ਆ। ਤੇ ਮਾਂ ਦਾ ਕੀ ਰਿਕਾਰਡ ਆ ਬਈ ਚਾਰਾਂ ਦਾ ਜੀ?
ਇਹਦਾ ਬਈ ਪੱਚੀ ਛੱਬੀ ਲੀਟਰ ਦਾ ਰਿਕਾਰਡ ਹੈਗਾ।
ਠੀਕ ਆ ਬਈ।
ਬਾਕੀ ਝੋਲੀ ਦਿਖਾ ਦੇ, ਬੱਸੀ ਆਪ ਹੀ ਦੱਸਦੀ ਹੈ।
ਝੋਲੀ ਕਮਾਲ ਦੀ ਆ ਹਨਾ, ਕੱਲਾ ਕੱਲਾ ਥਣ ਬਈ।
ਹਾਂ ਹਾਂ, ਥੋੜਾ ਕੈਮਰੇ ਤੋਂ ਜਗਦੀ ਆ ਉਹਦੇ।
ਹਾਂ, ਕਿਆ ਬਾਤ ਲੈ, ਬਹੁਤ ਚੰਗੀ ਝੋਲੀ ਆ।
ਚਾਰ ਥਣਾਂਗੇ, ਝੋਲੀਆਂ ਸਾਰਿਆਂ ਦੀਆਂ ਚੰਗੀਆਂ ਬਈ, ਗੱਭਣਾਂ ਵਾਂਗੂ ਝੋਲੀਆਂ ਸਾਰੀਆਂ ਦੀਆਂ।
ਹਾਂ, ਝੋਲੀ ਬਹੁਤ ਚੰਗੀ ਆ, ਸਮੀ ਪਲੀ ਆ ਬੱਚੀ ਚੰਗੀ ਆ, ਗਰੋਥ ਚੰਗੀ ਕਰਦੀ, ਉਮਰ ਹਜੇ ਛੋਟੀ ਆ ਬਾਈ।
ਹਾਂ ਹਾਂ, ਪੂਰੇ ਬਈ ਬੇਟ ਬੂਟ ਪੂਰਾ ਫੁੱਲ ਆ ਸਾਰੀਆਂ ਬੱਸੀਆਂ ਦਾ।
ਹੂੰ, ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਫਿਰ ਬਾਈ?
ਮੁੱਲ ਬਈ ਫੋਨ ਤੇ ਕਰ ਲਾਂਗੇ, ਹੋਣਗੇ ਜਾਇਜ਼ ਹੀ ਸਾਰਿਆਂ ਦੇ।
ਬਹੁਤ ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ।
ਇਹ ਵੀ ਗਿਆਰਾਂ ਮਹੀਨੇ ਦੀ ਹੈ ਬਈ।
ਠੀਕ ਆ ਬਾਈ।
ਹਾਂ, ਬਾਕੀ ਫੇਸ ਬਿਊਟੀ ਇਹਦੀ ਵੀ ਦਿਖਾ ਦਿਓ, ਪੂਰੀ ਟੌਪ ਦੀ ਬੱਸੀ ਹੈ ਜੀ।
ਹੂੰ, ਫੇਸ ਬੜਾ ਚੰਗਾ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਚੰਗਾ ਗਾ।
ਹਾਂ, ਚਮਕ ਚੁੰਕ ਪੂਰੀ ਫੁੱਲ ਆ ਬਈ ਇਹਦੀ ਵੀ। ਹਾਂ ਹਾਂ, ਇਹਦਾ ਬਈ ਤੀਹ ਪਲੱਸ ਵਾਲੀ ਦੀ ਹੈ।
ਮਾਂ ਦਾ ਦੁੱਧ ਕਿੰਨਾ ਬਾਈ? ਤੀਹ ਪਲੱਸ ਵਾਲੀ ਦੀ ਆ।
ਇਹ ਇਕੱਠੀਆਂ ਹੀ ਲਈਆਂ ਆਪਾਂ ਉਹ ਤਿੰਨੇ ਬੱਸੀਆਂ।
ਠੀਕ ਆ। ਕਿਹੜੇ ਸੀਮਨ ਦੀ ਆ ਭਰਾ ਇਹ?
ਇਹ ਬਈ ਆਪਾਂ ਸਾਰੀ ਡਿਟੇਲ ਦੇ ਦਾਂਗੇ ਬੰਦੇ ਨੂੰ, ਆਪਣੇ ਕੋਲੇ ਆਈ ਵਾ।
ਓਕੇ, ਫੋਨ ਤੇ
ਕੰਨ ਕੁੰਨ ਜਮਾ ਨਿੱਕਾ ਗਾ, ਫੇਸ ਬਿਊਟੀ ਪੂਰੀ ਫੁੱਲ ਆ, ਹਾਈਟ ਪੂਰੀ ਫੁੱਲ ਆ ਬਈ ਬੱਸੀ ਦੀ।
ਡਿਟੇਲ ਆ ਜਿਹੜੀ ਬਾਈ ਸੀਮਨ ਸੀਮਨ ਦੀ ਡਿਟੇਲ ਆ ਬਾਈ ਨਾਲ ਫੋਨ ਤੇ ਕਰ ਲਿਓ ਹਨਾ ਬਾਈ। ਤੇ ਸਾਰੀ ਡਿਟੇਲ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂਜੀ ਹਾਂ ਬਈ, ਫੋਨ ਤੇ ਕਰ ਲਿਓ।
ਤੇ ਮਾਂ ਦਾ ਜਿਹੜਾ ਰਿਕਾਰਡ ਆ ਚੰਗਾ ਦੱਸਿਆ ਬਾਈ ਨੇ।
ਬਾਕੀ ਇਹਦੀ ਵੀ ਝੋਲੀ, ਹਾਂ ਝੋਲੀ ਦਿਖਾ ਦੀ ਬਈ ਇਹਦੀ ਵੀ।
ਝੋਲੀ ਦੇ ਕਮਾਲ ਆ ਬਾਈ, ਕੱਲਾ ਕੱਲਾ ਥਣ ਪੂਰੇ ਵਿੱਚ ਦੇ ਥਾਣ।
ਬਾਕੀ ਚਾਰ ਚਾਰ ਥਾਣਾਂਗੇ ਜਮਾ, ਗੱਭਣਾਂ ਵਰਗੀਆਂ ਝੋਲੀਆਂ ਸਾਰੀਆਂ ਬੱਸੀਆਂ ਦੀਆਂ।
ਠੀਕ। ਹੂੰ, ਮੁੱਲ ਫੋਨ ਤੇ ਹੋ ਜੂ ਹਨਾ।
ਹਾਂ, ਮੁੱਲ ਫੋਨ ਤੇ ਹੋ ਜਾਏ ਜੀ ਬਈ ਸਾਰੀਆਂ ਦਾ।
ਬਹੁਤ ਠੀਕ ਆ ਬਾਈ। ਅੱਗੇ ਭਰਾ ਤਿੰਨ ਨੰਬਰ, ਗਿਆਰਾਂ ਮਹੀਨਿਆਂ ਦੀ ਉਮਰ ਆ।
ਇਹ ਵੀ ਗਿਆਰਾਂ ਮਹੀਨੇ ਦੀ ਹੈ ਬਈ। ਹਾਂਜੀ ਹਾਂ,
ਕਿਹੜੇ ਟੀਕੇ ਦੀ ਆ ਇਹ ਬਾਈ?
ਇਹਦਾ ਵੀ ਬਈ ਦੱਸ ਦਾਂਗੇ, ਡੈਨਮਾਰਕ ਦੀ ਹੈਗੀ।
ਓਕੇ ਬਾਈ, ਠੀਕ ਆ। ਮਾਂ ਦਾ ਦੁੱਧ?
ਬਾਕੀ ਤੋਰਾ ਤੂਰਾ ਇਹਦਾ ਵੀ ਦਿਖਾ ਦੇ ਬਈ। ਇਹਦੀ ਮਾਂ ਦਾ ਬਈ ਅਠਾਈ ਉਨੱਤੀ ਲੀਟਰ ਦਾ ਰਿਕਾਰਡ ਆ।
ਹਾਂ, ਤੋਰਾ ਤਾਰਾ ਠੀਕ ਆ ਬਾਈ, ਅਠਾਈ ਤੋਂ ਉਨੱਤੀ ਲੀਟਰ ਦਾ ਬਾਈ ਰਿਕਾਰਡ ਆ।
ਹਾਂਜੀ ਹਾਂ, ਪੂਰੀ ਟੌਪ ਦੀ, ਕੱਦ ਕੁੱਦ ਬਈ, ਪੂਰੀ ਹਾਈਟ ਆ ਵੀ, ਚਮਕ ਪੂਰੀ ਆ ਪਿੰਡੇ ਦੀ।
ਤੋਰਾ ਤਾਰਾ ਚੰਗਾ। ਸਹੀ ਗੱਲ ਆ ਹਨਾ, ਚਮਕ ਬਹੁਤ ਆ ਬੱਚੀ,
ਹਾਂ, ਝੋਲੀ ਇਹਦੀ ਵੀ ਦਿਖਾ ਦੀ ਬਈ, ਝੋਲੀ ਇਹਦੀ ਵੀ ਪੂਰੀ ਇੱਕ ਨੰਬਰ ਆ।
ਬਰੀਕੀ ਜੀ ਚ ਬਹੁਤ ਆ ਯਾਰ ਬੱਚੀ ਹਨਾ।
ਹਾਂਜੀ ਹਾਂ ਬਈ, ਝੋਲੀ ਦੇਖੀ ਬਈ।
ਹੂੰ, ਝੋਲੀ ਕਮਾਲ ਆ ਲੈ, ਕਿਆ ਬਾਤ ਹੈ, ਕੱਲਾ ਕੱਲਾ ਥਣ ਪੂਰੇ ਵਿੱਚ ਚ।
ਆਪਾਂ ਝੋਲੀ ਦੀ ਮਾੜੀ ਨਹੀਂ ਲੈਂਦੇ ਬਈ, ਬੱਸੀ ਚੰਗੀਆਂ ਹੀ ਲੈਂਦੇ ਆ।
ਹੂੰ,
ਇਹਦੇ ਝੋਲੀਆਂ ਗੱਭਣਾਂ ਵਰਗੀਆਂ ਲੈ ਸਾਰੀਆਂ ਦੀਆਂ।
ਸਹੀ ਗੱਲ ਆ, ਲੈ ਗੱਭਣਾ ਵਰਗੀ ਝੋਲੀ ਆ ਬਾਈ, ਕੱਦ ਵੱਡ ਚੰਗਾ, ਰੰਗ ਰੂਪ।
ਖੜਨੀ ਖੁੜਨੀ, ਬਾਕੀ ਚਮਕ ਚੁੰਕ ਪਿੰਡੇ ਦੀ ਪੂਰੀ ਫੁੱਲ ਆ ਬਈ ਸਾਰੀਆਂ ਦੀ।
ਸਹੀ ਗੱਲ ਆ। ਠੀਕ ਆ, ਮੁੱਲ ਜਾਇਜ਼ ਹੀ ਹੋਊ ਭਰਾ।
ਜਾਇਜ਼ ਹੀ ਹੋਊਗਾ ਬਈ।
ਠੀਕ ਆ ਬਾਈ।
ਅੱਗੇ ਵੀਰੇ ਲਾਸਟ ਨਗੀਨਾ, ਕਿੰਨੀ ਉਮਰ ਹੈ ਜੀ?
ਇਹਦੀ ਬਈ ਸਾਢੇ ਦਸ ਮਹੀਨੇ ਹੈਗੀ।
ਠੀਕ ਆ ਬਾਈ,
ਬੱਚਾ ਵੀ ਪੂਰਾ ਟੌਪ ਦਾ ਹੀ ਹੈਗਾ।
ਸਾਢੇ ਕੁ ਦਸ ਮਹੀਨਿਆਂ ਦੀ ਉਮਰ ਆ। ਦੰਦਾਂ 'ਚ ਖੀਰੀ ਆ ਹਨਾ ਬਾਈ?
ਬੇੜ ਬੂੜ ਖੀਰੀ ਖੀਰੀ ਬਈ।
ਦੰਦਾਂ 'ਚ ਬਿਲਕੁਲ ਖੀਰੀ ਆ।
ਇਹਦੀ ਵੀ ਝੋਲੀ ਦਿਖਾਈ ਤੂੰ, ਗੱਭਣਾ ਵਰਗੀ ਝੋਲੀ ਆ।
ਤੋਰਾ ਕਮਾਲ ਦਾ, ਝੋਲੀ ਕਮਾਲ ਆ, ਝੋਲੀ ਜ਼ਰੂਰ ਚੈੱਕ ਕਰਵਾਵਾਂਗੇ।
ਬਾਕੀ ਖੜਨੀ ਖੁੜਨੀ ਬੱਸੀ ਦੀ, ਤੋਰਾ ਤੂਰਾ ਪੂਰਾ ਇੱਕ ਨੰਬਰ ਹੈਗਾ।
ਸਹੀ ਗੱਲ ਆ ਬਾਈ, ਪ੍ਰਿੰਟ ਬਹੁਤ ਚੰਗਾ ਵੱਛੀ ਦਾ ਬਾਈ, ਬਹੁਤ ਘੱਟ ਮਿਲ ਮਿਲਦਾ ਹੀ ਨਹੀਂ।
ਹਾਂ, ਚਿੱਟੇ ਪ੍ਰਿੰਟ 'ਚ ਬਈ ਮਿਲਦਾ ਬਹੁਤ ਘੱਟ ਮਿਲਦਾ ਇਹ।
ਪਹਿਲੀ ਗੱਲ ਟਾਵੀਂ ਟੱਲੀ ਮਿਲਦੀ ਹੈ।
ਬਾਕੀ ਝੋਲੀ ਦਿਖਾ ਦੇ ਲੈ ਬਈ।
ਝੋਲੀ ਦਿਖਾਵਾਂਗੇ, ਬੰਨ ਕੇ ਦਿਖਾਵਾਂਗੇ ਬਾਈ।
ਹਾਂ, ਬੰਨ ਦਿੰਨੇ ਇਹਨੂੰ।
ਤੋਰਾ ਤਾਰਾ ਬਹੁਤ ਚੰਗਾ।
ਤੋਰਾ ਤੂਰਾ ਬਈ ਇੱਕ ਨੰਬਰ ਆ ਜਾਵਾ।
ਹੂੰ ਪਿੱਛੇ ਤੋਂ ਪਿੱਠ ਪੁੜਾ ਦੇਖੋ ਬਾਈ, ਚੌੜਾ ਚੌੜਾ ਬਹੁਤ।
ਪਿੱਠ ਪੂਰਾ ਬਹੁਤ ਚੌੜਾ ਬਈ।
ਸਟੇਟਨੈਸ ਵੱਛੀ ਦੀ ਜਿਹੜੀ ਬਹੁਤ ਚੰਗੀ ਹੈਗੀ। ਬਾਕੀ ਝੋਲੀ ਦਿਖਾਉਣਾ, ਕਮਾਲ ਦੀ ਹੈ ਝੋਲੀ।
ਬਾਕੀ ਝੋਲੀ ਦਿਖਾ ਦੇ ਲੈ ਬਈ, ਚਾਰ ਥਾਣਾਗੇ, ਹਜੇ ਦੁੱਧ ਵਾਲੀ ਲੂਈ ਝੜੀ ਜਾਂਦੀ ਹੈ ਲੈ।
ਹੂੰ ਨਿੱਕੜਵੇਂ ਹਨਾ। ਸਹੀ ਗੱਲ ਆ, ਲੈ ਕਿਆ ਬਾਤ ਆ, ਕੱਚੀ ਕੱਚੀ ਪਈ ਆ, ਹਜੇ ਉਮਰ ਬਹੁਤ ਛੋਟੀ ਹੈਗੀ।
ਕੱਚੀ ਕੱਚੀ ਪਈ ਆ ਬਈ ਜਮਾ। ਬਾਕੀ ਫੇਸ ਬਿਊਟੀ ਬਹੁਤ ਟੌਪ ਦੀ ਬੱਚੇ ਹੀ ਆ ਬਈ ਇਹ।
ਸਹੀ ਗੱਲ ਆ ਬਾਈ। ਮੁੱਲ
ਬਾਕੀ ਸਾਰਿਆਂ ਦੀ ਚਮਕ ਪੂਰੀ ਫੁੱਲ ਹੈਗੀ, ਕਿਸੇ ਬੱਸੀ ਦਾ ਐ ਲਿੱਸੀ ਨਹੀਂ ਉਹ।
ਮੁੱਲ ਜਾਇਜ਼ ਹੋਊਗਾ?
ਹਾਂ ਬਈ, ਜੇ ਕੋਈ ਇਕੱਠੀਆਂ ਲਊ ਆਪਾਂ ਹੋਰ ਵੀ ਮਾਣ ਤਾਣ ਕਰ ਦਾਂਗੇ।
ਬਹੁਤ ਠੀਕ ਆ।
ਮੁੱਲ ਜਮਾ ਜਾਇਜ਼ ਹੋਊ, ਕੋਈ ਬਾਹਲਾ ਨਹੀਂ ਕਰਦੇ ਮੁੱਲ।
ਤੇ ਜੇ ਕੋਈ ਚਾਰੇ ਇਕੱਠੀਆਂ ਲੈ ਜੇ?
ਕੋਈ ਐ ਯਾਰ ਵਪਾਰੀ ਲੈ ਜਾਂਦੇ ਆਪਾਂ, ਫਿਰ ਉਹ ਮੁੱਲ ਆਪਾਂ ਤਾਂ ਫੋਨ ਤੇ ਕਰ ਲੈਂਦੇ।
ਨਹੀਂ, ਜ਼ਰੂਰੀ ਆ ਬਾਈ। ਅਹ ਬਾਈ ਕਹਿੰਦਾ ਪੜਦਾ ਜਾਂ ਰਹਿ ਜਾਂਦਾ, ਕਈ ਵਾਰੀ ਵੇਚਣ ਵਾਲੇ ਭਰਾ ਲੈ ਜਾਂਦੇ ਆ ਹਨਾ।
ਹਾਂ ਹਾਂ ਬਈ।
ਤੇ ਨਗ ਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।